ਓਏ ਆ ਕੀ ਚੰਦ ਚਾੜਿਆ ਈ? ਇਹ ਕੌਣ ਆ?
ਓਏ ਸ਼ਿੰਦੇ, ਆਹ ਕੌਣ ਆ?
ਘੁੰਮ ਚੱਕਦੇ।
ਲੋਕੀ ਨਿਆਣਿਆਂ ਨੂੰ ਸਮਝਾਉਂਦੇ ਆ ਤੇ ਵੇਖ ਦਾਦਾ ਵੇਖ ਲੋ।
ਉਹ ਮੇਰੇ ਨਾਲ ਤੇ ਐਵੇਂ ਗਰਮ ਹੋਣ ਨਹੀਂ, ਮੇਰਾ ਕਸੂਰ ਹੀ ਕੋਈ ਨਹੀਂ, ਮੇਰੇ ਆਉਣ ਤੋਂ ਪਹਿਲਾਂ ਚੜਾਉਣ ਡੇ ਸੀ।
ਚੁੱਪ ਕਰੋ ਤੁਸੀਂ, ਤੁਹਾਨੂੰ ਨੀਗਾ ਪਤਾ ਇਹਨਾਂ ਬੁੱਢੀਆਂ ਦੀਆਂ ਚਲਾਕੀਆਂ ਦਾ।
ਜੇ ਚੁੰਨੀ ਚੜਾਵੇ ਨੂੰ ਮੰਨਦੇ, ਚੁੰਨੀ ਚੜਾਵਾ ਕਰਕੇ ਲੈ ਆਉਂਦੇ ਆ।
ਹੈਲੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਪੁੱਤ? ਕੀ ਕਰਨ ਡਈ ਆ? ਠੀਕ ਆ, ਠੀਕ ਆ। ਹਾਂ, ਅਸੀਂ ਵੀ ਠੀਕ ਠਾਕ, ਵਧੀਆ। ਹੋਰ ਠੀਕ ਆ। ਉਹ ਮੈਂ ਨਾ ਤਾਂ ਤੈਨੂੰ ਫੋਨ ਕੀਤਾ ਸੀ ਵੀ ਉਹ ਸ਼ਿੰਦੇ ਵਾਸਤੇ ਨਾ ਕੁੜੀ ਵੇਖਣ ਜਾਣਾ ਵਾ। ਹਾਂ, ਨਹੀਂ ਨਹੀਂ, ਕੀ ਦੱਸਾਂ ਪੁੱਤ ਤੈਨੂੰ ਮੈਂ, ਆਪੇ ਹੀ ਉਹਨੇ ਪੰਗਾ ਲਿਆ ਈ ਉਹ ਕਿਤੇ। ਨਾ ਉਹਨੇ ਥੋੜਾ ਦੱਸਿਆ ਵਾ ਮੈਨੂੰ, ਉਹ ਤੇ ਜੀਤੇ ਹੁਣੀ ਸ਼ਹਿਰ ਗਏ ਸੀਗੇ, ਇਹਨਾਂ ਨੇ ਕਿਤੇ ਵੇਖ ਲਿਆ ਉੱਥੇ ਹੋਟਲ 'ਚ ਚਾਹ ਚੂਹ ਖਰੇ ਕੌਫੀ ਕੌਫੀ ਪੀਂਦੇ ਫਿਰਦੇ ਸੀਗੇ। ਇਹ ਗਏ ਸੀਗੇ ਸ਼ਹਿਰ ਤੇ ਇਹ ਵੀ ਕਿਤੇ ਉੱਥੇ ਚਲ ਗਏ ਤੇ ਇਹਨਾਂ ਨੇ ਵੇਖਿਆ ਵਾ। ਉਹਨਾਂ ਨੇ ਮੈਨੂੰ ਦੱਸੀ ਸਾਰੀ ਕਰਤੂਤ। ਨਹੀਂ ਪੁੱਛਿਆ ਵਾ ਇਹਨੂੰ ਵੀ, ਪੁੱਛਣਾ ਕਿਉਂ ਨਹੀਂ। ਹਾਂ, ਨਹੀਂ ਮੰਨ ਗਿਆ, ਮੰਨ ਗਿਆ ਵਾ। ਮੰਨਣਾ ਕੀ ਆ, ਆਂਦਾ ਵਾ ਵੀ ਮੈਂ ਵਿਆਹ ਹੀ ਉਹਦੇ ਨਾਲ ਕਰਾਉਣਾ ਵਾ। ਮੈਂ ਤਾਂ ਨਹੀਂ ਪੁੱਤ ਅਜੇ ਵੇਖੀ, ਉਹਨਾਂ ਨੇ ਵੇਖੀ ਆ ਜੀਤੇ ਹੁਣਾਂ ਨੇ, ਤੇ ਆਂਦੇ ਸੀ ਠੀਕ ਵਾ, ਪੜ੍ਹੀ ਲਿਖੀ ਆ ਕੁੜੀ, ਸੋਹਣੀ ਆ। ਆਹੋ ਆਹੋ, ਉਹੀ ਇਰਾਦਾ ਵਾ ਨਾ ਸਾਡਾ, ਤੇ ਤਾਂ ਹੀ ਤੈਨੂੰ ਮੈਂ ਡਈ ਆਖਣ ਵੀ ਤੂੰ ਨਾ ਏਦਾਂ ਕਰ ਵੀ ਕੱਲ ਨੂੰ ਅਸੀਂ ਜਾਣਾ ਵਾ ਵੇਖਣ, ਤੇ ਤੂੰ ਆ ਜਾਈਂ ਫਿਰ ਇੱਥੇ, ਨਾਲ ਹੀ ਪ੍ਰਾਹੁਣੇ ਨੂੰ ਵੀ ਲੈ ਆਵੀਂ। ਅੱਛਾ, ਕੱਲ ਵਾ ਫਲੈਟ? ਹਾਂ, ਤਿਆਰੀ ਕਰਨ ਡਈ ਆ। ਤੇ ਫਿਰ ਏਦਾਂ ਕਰ, ਫਿਰ ਅਸੀਂ ਚੱਲ ਜਾਣਾ ਵਾ, ਤੇ ਫਿਰ ਤੂੰ ਗੁੱਸਾ ਨਾ ਕਰੀਂ। ਤੇ ਮੈਂ ਤੇ ਡੈਡੀ ਨੂੰ ਕਹਿੰਨੀ ਆ ਉਤਰਾ ਵੀ ਪ੍ਰਾਹੁਣੇ ਨਾਲ ਗੱਲ ਕਰ ਲਾ। ਪ੍ਰਾਹੁਣਾ ਕਿੱਥੇ ਆ? ਠੀਕ ਆ, ਮੈਂ ਕਹਿੰਨੀ ਆ ਉਹਨੂੰ ਵੀ ਗੱਲ ਕਰ ਲਓ ਪ੍ਰਾਹੁਣੇ ਨਾਲ ਵੀ, ਤੇ ਚੱਲ ਕੋਈ ਗੱਲ ਨਹੀਂ ਆ। ਤੇ ਫਿਰ ਅਸੀਂ ਵੇਖ ਆਉਂਦੇ ਆ, ਤੇ ਤੂੰ ਨਾ ਹੋਊਗਾ ਤੇ ਫਿਰ ਘਰ ਆ ਜੀ। ਜਦੋਂ ਅਸੀਂ ਕੱਲ ਆਉਣਾ ਵਾ ਨਾ, ਉਦੋਂ ਨੂੰ ਫਿਰ ਤੂੰ ਘਰ ਆ ਜੀ। ਹਾਂ, ਫਲੈਟ ਤੇ ਸਵੇਰ ਦੀ ਆ ਨਾ, ਤੇ ਤੂੰ ਨਾਲ ਤੇ ਨਹੀਂ ਜਾਣਾ ਏਅਰਪੋਰਟ ਤੇ? ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ। ਉਹਨੂੰ ਘੱਲ ਕੇ ਨਾ ਤੇ ਤੂੰ ਮੇਰੀ ਧੀ ਏਦਾਂ ਕਰੀ ਵੀ ਬਾਅਦ ਚ ਆ ਜੀ ਫਿਰ, ਜਦੋਂ ਨੂੰ ਅਸੀਂ ਉਹਨੂੰ ਲੈ ਕੇ ਆਉਣਾ ਵਾ ਨਾ, ਉਦੋਂ ਨੂੰ ਫਿਰ ਤੂੰ ਘਰ ਹੀ ਹੋਵੀਂ। ਚੱਲ ਠੀਕ ਆ, ਕਰਾਉਣੀ ਮੈਂ ਤੇ ਡੈਡੀ ਨਾਲ ਵੀ ਗੱਲ। ਠੀਕ ਆ, ਆਇਓ ਇੱਧਰ ਜਰਾ ਕੁ।
ਹਾਂਜੀ।
ਆ ਕਰਿਓ, ਕੁੜੀ ਨੂੰ ਫੋਨ ਕੀਤਾ ਸੀਗਾ ਤੇ ਗੱਲ ਕਰ ਲਓ, ਤੇ ਨਾਲੇ ਪ੍ਰਾਹੁਣੇ ਨਾਲ ਵੀ ਗੱਲ ਕਰ ਲਿਓ ਹੁਣ ਤੁਸੀਂ।
ਅੱਛਾ,
ਕੁੜੀ ਨਾਲ ਤੇ ਮੈਂ ਕਰ ਲਈ ਆ।
ਹੋਰ ਪੁੱਤ ਕੀ ਹਾਲ ਚਾਲ ਆ? ਵਧੀਆ ਵਧੀਆ ਵਧੀਆ। ਹੋਰ ਉਹ ਕੱਲ ਨਾ ਜਿਹੜਾ ਭਰਾ ਤੇਰੇ ਨੇ ਚੰਦ ਚਾੜਿਆ ਨਾ, ਕੱਲ ਕੁੜੀ ਵਾਲਿਆਂ ਦੇ ਘਰ ਜਾਣਾ ਵਾ, ਤੇ ਮੈਂ ਕਹਿੰਦਾ ਸੀ ਵੀ ਚਲੋ ਪ੍ਰਾਹੁਣੇ ਨੂੰ, ਮੇਰੀ ਪ੍ਰਾਹੁਣੇ ਨਾਲ ਗੱਲ ਕਰਾ ਦੇ, ਮੈਂ ਉਹਨੂੰ ਕਹਾਂ ਵੀ ਉਹ ਤੇਰੇ ਨਾਲ ਲੈ ਜੀ ਉਹਨੂੰ। ਹੈਂ, ਕੱਲ ਫਲੈਟ ਆ? ਚੱਲ ਗੱਲ ਤੇ ਕਰਾ, ਕੱਲ ਨੂੰ ਗੁੱਸਾ ਕਰੇਗਾ ਵੀ ਮੈਨੂੰ ਉਹਨਾਂ ਪੁੱਛਿਆ ਨਹੀਂ। ਆਹੋ, ਕਰਾ ਦੇ ਗੱਲ। ਆ ਬੱਲੇ ਪੁੱਤ, ਕੀ ਹਾਲ ਚਾਲ? ਠੀਕ ਠਾਕ? ਸਤਿ ਸ਼੍ਰੀ ਅਕਾਲ। ਅੱਛਾ, ਹੋਰ ਪਰਿਵਾਰ ਸਭ ਠੀਕ ਠਾਕ ਆ? ਵਧੀਆ।
ਹਾਂ, ਬਹੁਤ ਸਾਡਾ ਵੀ ਵਧੀਆ ਵਾ। ਅੱਛਾ, ਮੈਂ ਨਾ ਤੈਨੂੰ ਦੱਸਣ ਡਿਆ ਵੀ ਛਿੰਦੇ ਦਾ ਕੱਲ ਜਾਣਾ ਹੈ ਵੇਖਣ ਕੁੜੀ ਨੂੰ, ਤੇ ਮੈਂ ਕਿਹਾ ਚਲੋ ਤੁਸੀਂ ਵੀ ਨਾਲ ਚੱਲੋ, ਜੇ ਮੰਨ ਲਓ ਚੰਗਾ ਲੱਗੇਗਾ ਤੇ ਕੱਲ ਨਾਲ ਚੁੰਨੀ ਚੜਾਵਾ ਕਰ ਲਾਂਗੇ, ਜਾਂ ਵਿਆਹ ਨੂੰ ਮੰਨਣ ਜਿੱਦਾਂ ਉਹ ਕਹਿਣਗੇ ਉੱਦਾਂ ਕਰ ਲਾਂਗੇ ਤੇ ਚੱਲੀਏ। ਅੱਛਾ, ਤੁਹਾਡੀ ਫਿਰ ਕੱਲ ਫਲੈਟ ਹੈ ਤੇ ਤੁਹਾਡਾ ਤਾਂ ਮੁਸ਼ਕਿਲ ਆ, ਪਰ ਤੁਹਾਡੀ ਪਾਰਟੀ ਪੈਂਡਿੰਗ ਰਹਿੰਦੀ ਰਹਿ ਜਾਣੀ ਹੈ ਪੁੱਤ। ਚਲੋ ਕੋਈ ਗੱਲ ਨਹੀਂ, ਤੁਸੀਂ ਮਹਾਰਾਜ ਦਾ ਨਾਮ ਲੈ ਕੇ ਜਾਓ ਆਪਣੇ ਕੰਮ ਤੇ। ਤੇ ਚੱਲ ਅਸੀਂ ਪੁੱਤ ਫਿਰ ਸਵੇਰੇ ਜਾਣਾ ਵੇਖਣ, ਜੇ ਸਾਡੇ ਕੰਮ ਸੂਤਰ ਆ ਗਿਆ ਤਾਂ ਹਾਂ ਵਿਆਹ ਕੇ ਲੈ ਆਉਣੀ ਆ, ਚੁੰਨੀ ਚੜਾਵਾ ਕਰਕੇ ਲੈ ਆ ਜਾਣਾ ਵਾ ਘਰੇ। ਆਹੋ, ਤੇ ਗੁੱਸਾ ਨਾ ਕਰੀ ਸਾਡੀ ਕਿਸੇ ਗੱਲ ਦਾ। ਹੈਂ, ਠੀਕ ਹੈ ਪੁੱਤ, ਮਿਹਰਬਾਨੀ, ਬਾਬਾ ਜੀ ਕਿਰਪਾ ਕਰਨ, ਤਗੜੇ ਹੋ ਕੇ ਜਾਓ ਕੰਮ ਤੇ। ਮਿਹਰਬਾਨੀ, thank you, ਸਤਿ ਸ਼੍ਰੀ ਅਕਾਲ। ਚਲੋ ਮੇਰੀ ਗੱਲ ਹੋ ਗਈ ਉਹਦੇ ਨਾਲ।
ਚਲੋ ਖੁਸ਼ ਆ ਨਾ?
ਆ ਖੁਸ਼ ਹੈ, ਆ ਲਓ ਫੋਨ।
ਆਹੋ, ਠੀਕ ਆ ਠੀਕ ਆ।
ਕਿਹਦਾ ਫੋਨ ਆ ਗਿਆ? ਸ਼ਿੰਦੇ ਦਾ ਫੋਨ ਆਇਆ। ਹੈਲੋ।
ਹੈਲੋ। ਹਾਂਜੀ ਕਿਰਨ, ਵਧੀਆ ਕਿਰਨ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ, ਕੀ ਹਾਲ ਚਾਲ? ਮੈਂ ਵੀ ਠੀਕ ਹਾਂ, ਤੁਸੀਂ ਸੁਣਾਓ ਘਰ ਪਰਿਵਾਰ?
ਸਭ ਵਧੀਆ, ਸਭ ਵਧੀਆ।
ਹਾਂਜੀ, ਹੋਰ?
ਬਸ ਤੇ ਮੇਰੀ ਗੱਲ ਸੁਣ, ਖੁਸ਼ਖਬਰੀ ਇੱਕ।
ਹਾਂਜੀ। ਕਿਹੜੀ?
ਉਹ ਯਾਰ ਮੈਂ ਡੈਡੀ ਨਾਲ ਤੇ ਮੰਮੀ ਨਾਲ ਗੱਲ ਕੀਤੀ ਸੀ ਨਾ, ਤੇ ਉਹ ਆਂਦੇ ਵੀ ਮਤਲਬ ਉਹਨਾਂ ਨੂੰ ਕਹਿ ਵੀ ਮਤਲਬ ਵੀ ਕੱਲ ਅਸੀਂ ਆ ਰਹੇ ਹਾਂ।
ਅੱਛਾ ਜੀ। ਅੱਛਾ ਜੀ, ਮੰਨ ਗਏ ਉਹ?
ਆਹ ਮੰਨ ਗਏ ਆ, ਤੇ ਕੱਲ ਆਣ ਕੇ ਕਹਿੰਦੇ ਵੀ ਅਸੀਂ ਚੁੰਨੀ ਚੜਾ ਕਰਕੇ ਤੇ ਲੈ ਜਾਣਾ ਵਾ, ਠੀਕ ਆ।
ਮੈਂ ਵੀ ਗੱਲ ਕੀਤੀ ਸੀ ਤੇ ਇੱਥੇ ਪਾਪਾ ਜੀ ਵੀ ਮੰਨ ਗਏ ਆ।
ਅੱਛਾ, ਲੈ ਫਿਰ ਤਾਂ ਚਲੋ ਬਹੁਤ ਵਧੀਆ ਹੋਇਆ।
ਹਾਂਜੀ, ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ, ਅਸੀਂ ਜੋ ਸੋਚਿਆ ਸੀ ਚਲੋ ਹੋ ਗਿਆ।
ਹਾਂਜੀ।
ਠੀਕ ਆ, ਤੇ ਮੇਰੀ ਗੱਲ ਸੁਣ, ਤੁਸੀਂ ਕਰੋ ਫਿਰ ਸ਼ਗਨ ਵਿਹਾਰ ਤੇ ਅਸੀਂ ਵੀ ਫਿਰ ਕਰਨ ਲੱਗੇ ਹਾਂ, ਠੀਕ ਆ।
ਹਾਂਜੀ। ਠੀਕ ਹੈ। ਹਾਂਜੀ, ਕੋਈ ਗੱਲ ਨਹੀਂ, ਤੁਸੀਂ ਵੀ ਬੇਝਿਜਕ ਹੋ ਕੇ ਕਰੋ, ਇੱਧਰ ਵੀ ਤਿਆਰੀਆਂ ਫੁੱਲ ਆ।
ਚੱਲ ਠੀਕ ਆ ਫਿਰ, ਚੱਲ ਚੰਗਾ।
ਕੋੜੀ ਕੀ ਦੇ ਵੀਰੇ ਕੀ ਦੇ ਵੇੜੇ ਚਾਵੇ ਨੀ ਮੇਰੇ ਲਾਡਲੇ ਦੀ। ਵੀਰੇ ਦੀ ਕੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਆ ਇੱਟੇ ਤੇ। ਵੀਰੇ ਦੀ ਕੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਆ ਇੱਟੇ ਤੇ।
ਵੀਰੇ ਦੀ ਕੋੜੀ
ਵੀਰੇ ਦੀ ਕੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਆ ਇੱਟੇ ਤੇ।
ਕੋੜੀ
ਜੜਤ ਜੜੇਂਦੇ ਦੋ ਜਾਣੇ ਨੀ ਮੇਰੀਏ ਨਵੀਏ ਨਾ ਜੋ ਤੇਰੇ ਟਿੱਕੇ ਤੇ।
ਪਾ ਦਿਓ ਜੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਜੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ,
ਪਾ ਦਿਓ ਜੀ
ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਜੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ।
ਡਿੱਗ ਪਈ ਨੀ ਗੋਰੀ ਸੀਸ ਮਹਿਲ ਤੋਂ।
ਪਾ ਦਿਓ ਜੀ
ਮੇਰੇ ਮਾਈਏ ਜੀ ਨੂੰ ਚਿੱਠੀਆਂ, ਪਾ ਦਿਓ ਜੀ ਮੇਰੇ ਮਾਈਏ ਜੀ ਨੂੰ ਚਿੱਠੀਆਂ।
ਪਹੁੰਚ ਗਈ ਜੀ
ਚਿੱਠੀ ਵਿੱਚ ਨੀ ਕਚਹਿਰੀਏ, ਪਹੁੰਚ ਗਈ ਨੀ ਚਿੱਠੀ ਵਿੱਚ ਨੀ ਕਚਹਿਰੀ ਦੇ।
ਫੜ ਲਈ
ਨੀ ਮਾਈਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਈਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਈਏ ਗੋਡੇ ਉੱਤੇ ਧਰ ਕੇ, ਫੜ ਲਈ ਨੀ ਮਾਈਏ ਗੋਡੇ ਉੱਤੇ ਧਰ ਕੇ। ਚੱਲ ਜੇ ਨਹੀਂ ਤੇ ਵਣਜਾਰਾ ਲਾ ਲੈਨੇ ਆ।
ਚਲੋ ਲਾਓ ਲਾਓ।
ਲਾਓ, ਲਾਓ।
ਲਾ ਦਿਓ।
ਚਲੋ ਫਿਰ। ਗਲੀ ਓ ਗਲੀ ਵਣਜਾਰਾ ਫਿਰਦਾ, ਆਵਾਜ਼ ਮਾਰ ਲਿਆਈ ਭਲਾ, ਭਲਾ ਜੀ ਮੈਨੂੰ ਤੇਰੀ ਸਹੁੰ, ਆਵਾਜ਼ ਮਾਰ ਲਿਆਈ ਭਲਾ। ਸੱਸ ਗਈ ਸੱਸ ਗਈ ਪੇਕੜੇ, ਨਣਾਨ ਗਈ ਸਾਵਰੇ, ਛੱਜ ਪਰ ਛੋਲਿਆਂ ਦਾ ਪਾ ਨੀ।
ਭਲਾ ਨੀ ਮੈਨੂੰ ਤੇਰੀ ਸਹੁੰ।
ਛੱਜ ਪਰ ਛੋਲਿਆਂ ਦਾ ਪਾ।
ਰਾਣੋ, ਬੋਲੀ ਪਾ ਕੇ ਤੇ ਨੱਚ ਲਾ ਹੁਣ।
ਬੋਲੋ ਬੋਲੋ, ਪਹਿਲਾਂ ਘੋੜੀ ਅੱਗੇ ਕੀ ਬੋਲੋ ਗਾਣੇ ਗੁਣੇ, ਫੇਰ ਨੱਚਦੇ ਆ।
ਲੈ ਬੋਲੀਆਂ ਪਾ ਲਓ ਹਾਂ, ਹੁਣ ਨੱਚੋ ਤੁਸੀਂ।
ਨੱਚਦੇ ਨੱਚਦੇ, ਬੋਲੋ ਬੋਲੋ।
ਹੋਰ ਹੁਣ ਕਿਹੜਾ ਬੋਲਣਾ?
ਨਹੀਂ, ਹੋਰ ਬੋਲ ਲਾ ਕੋਈ ਗਾਣਾ।
ਹੋਰ ਇੱਕ ਉਹ ਬੋਲੋ ਫਿਰ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਹਨਾ, ਉਹ ਹੁੰਦਾ, ਉਹ ਬੋਲੋ।
ਦਹੀਂ ਮੈਂ ਜਮਾਨੀ ਆ, ਹਾਂ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀ ਆ।
ਅੱਗੇ।
ਸਵੇਰੇ
ਉੱਠ ਕੇ ਖਾਨੀ ਆ।
ਕਾਂਗੇ ਨਹੀਂ ਰੀੜੇ ਕਾਂਗੇ, ਉਹ ਤੇ ਬੋਲੀ ਆ।
ਨਹੀਂ।
ਲੈ ਆਉਂਦਾ ਹੈ ਨੀ ਤੈਨੂੰ ਰਾਣੋ ਕੁਛ ਵੀ ਤੇ ਐਵੇਂ ਕਰੀ ਜਾਂਦੀ ਆ।
ਕੋਰਾ ਕੋਰਾ ਕੁੱਜਾ, ਠੰਡਾ ਠਾਰ ਪਾਣੀ, ਨੀ ਠੰਡਾ ਠਾਰ ਪਾਣੀ, ਸਾਨੂੰ ਛਿੱਟੜੇ ਮਾਰ ਜਗਾਮਦਾਈ।
ਕੋਰਾ
ਵਰਜੀ ਸੱਸੇ ਨੀ ਪੁੱਤਰ ਆਪਣੇ ਨੂੰ, ਨੀ ਪੁੱਤਰ ਆਪਣੇ ਨੂੰ, ਸਾਡੀ ਅਲੜੀ ਨੀਂਦ
ਜਗਾਮਦਾਈ।
ਠੰਡਾ ਠੰਡਾ ਪਾਣੀ। ਬੋਲੋ ਅੱਗੇ।
ਚੱਲ ਬਸ ਹੁਣ ਕਰ।
ਤੁਹਾਡੇ ਨੂੰ ਵਧੀਆ ਮੈਂ ਬੋਲ ਲੈਨੀ ਆ ਤੇ ਤੁਸੀਂ ਮੇਰੇ ਵੀ ਜਿਹੜੇ ਖਰਾਬ ਕਰ ਦਿੰਦੀਆਂ ਜੇ। ਆਹੋ, ਆਉਂਦਾ ਆਉਂਦਾ ਕੱਖ ਨਹੀਂ ਤੁਹਾਨੂੰ, ਸਿੱਖ ਲਿਆ ਕਰੋ ਕਿਸੇ
ਚਲੋ ਨੱਚ ਲਓ।
ਕਹਿੰਦਾ ਉੱਠੋ ਨੱਚੋ।
ਚਲੋ ਨੱਚ ਲਓ, ਨੱਚ ਲਓ।
ਚੱਲ ਨੱਚ ਲਓ ਹੁਣ।
ਆ ਰੱਖੋ ਢੋਲਕੀ।
ਹੋ ਗਿਆ ਵਾ।
ਨੱਚੋ ਹੁਣ।
ਨੱਚ, ਇਹ ਵਜਾਉਣਾ ਨਹੀਂ ਆ, ਵਜਾ ਕੇ ਨੱਚਾਂਗੇ ਪਾ ਕੇ।
ਨੱਚ ਲਓ ਹੁਣ, ਨੱਚ ਲਓ, ਉੱਠੋ। ਮੈਂ ਆਵਾਂ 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 ਨੀ, ਮੈਂ ਨੱਚਦੀ ਝੂਮਦੀ ਆ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ।
ਮਦਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਸ਼ਗਨਾਂ ਨਾਲ ਭਰਿਆ ਨੀ ਵੇੜਾ, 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 ਸ਼ਗਨਾਂ ਨਾਲ ਭਰਿਆ ਵੇੜਾ, ਸ਼ਗਨਾਂ ਨਾਲ। ਮੇਰੇ ਵੀਰੇ ਤੇ ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਤੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਤੇ। ਛੋਲੇ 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 ਅੱਜ ਮੇਰੇ ਵੀਰੇ ਤੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਤੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਤੇ। ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਆ ਲਓ, ਤੁਸੀਂ ਵੀ ਲੈ ਲਓ ਪ੍ਰਸ਼ਾਦ ਹੀ ਆ।
ਅਸੀਂ ਤਾਂ ਹੁਣੇ ਬਹਿ ਕੇ ਖਾ ਲੈਣੀ ਆ ਰਜਾਈ 'ਚ।
ਚਲੋ ਬਾਕੀ ਵੀ ਤੁਸੀਂ ਖਾਣੀਆਂ ਵਾ, ਲੈ ਪੁੱਤ ਤੁਸੀਂ।
ਚਲੋ ਹੁਣ।
ਉਤਰੋ ਉਤਰੋ ਹੁਣ।
ਆ ਇਹ ਘਰ ਆ।
ਹਾਂਜੀ ਡੈਡੀ ਜੀ, ਇਹੋ ਘਰ ਆ।
ਉਹ ਤੈਨੂੰ ਕਿੱਦਾਂ ਪਤਾ ਕੰਜਰਾ ਇਹ ਘਰ ਆ? ਤੂੰ ਆ ਘਰ ਵੀ ਆਇਆ ਪਹਿਲਾਂ?
ਭਾਜੀ, ਮੈਨੂੰ ਇਹੋ ਘਰ ਦੱਸਿਆ ਸੀ ਕਿਰਨ ਨੇ, ਉਹ ਤੇ ਮੈਂ ਅੱਗੇ ਵੀ ਦੋ ਤਿੰਨ ਵਾਰੀ ਆਇਆ ਵਾਂ।
ਵੇਖ ਲਾ ਕਿੱਥੋਂ ਤੱਕ ਪਹੁੰਚ ਵੀ ਗਿਆ ਈ ਓ।
ਆਹੋ, ਵੇਖ ਲਾ।
ਉਹ ਚਲੋ ਚਲੋ ਛੱਡੋ ਹੁਣ, ਜਿਹੜੀ ਗੱਲ ਹੋ ਗਈ ਹੋ ਗਈ, ਚਲੋ ਚੱਲੀਏ ਘਰ। ਆ ਵੇਖ ਲੈ ਕਿੱਦਾਂ ਗੁੱਲ ਖਲਾਈ ਗਈ, ਸਾਡੀ ਵਾਰੀ ਹੁੰਦਾ ਸੀ ਇਦਾਂ ਕਿਤੇ?
ਕਮਾਲ ਹੋ ਗਈ ਹੈ।
ਵਿਚੋਲੇ ਆਉਂਦੇ ਸੀ, ਕਈ ਕੁਝ ਹੀ, ਫੇਰ ਕਿਤੇ ਰਿਸ਼ਤਾ ਹੁੰਦਾ ਸੀ।
ਕਿੰਨੇ ਕਿਰਨ, ਕਿੰਨੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡੈਡੀ ਆ ਜੇ ਕਿੰਨਾ।
ਠੀਕ ਹੈ।
ਆ ਜਾਓ, ਅੰਦਰ ਆ ਜਾਓ।
ਘਰੇ ਹੀ ਪਾਪਾ ਤੁਹਾਡਾ?
ਹਾਂਜੀ, ਆ ਜਾਓ।
ਚਲ ਆਓ ਜੀ, ਆਓ।
ਮੈਂ ਕਿਹਾ ਕੁੜੀ ਤੇ ਸੋਹਣੀ ਆ।
ਨਹੀਂ, ਕੁੜੀ ਤੇ ਸੋਹਣੀ ਆ। ਚਲੋ ਕੁੜੀ ਤੇ ਡੈਡੀ ਨਾਲ ਗੱਲ ਕਰਕੇ ਦੇਖਦੇ ਆ।
ਆਹੋ, ਚਲੋ ਵੇਖ ਲਓ, ਆਜੋ।
ਹਾਂ ਚਲੋ।
ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬੈਠੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਬੈਠੋ ਜੀ। ਤੁਹਾਨੂੰ ਘਰ ਤੇ ਕੋਈ ਤਕਲੀਫ ਨਹੀਂ ਹੋਈ ਹੈ?
ਨਹੀਂ ਜੀ ਨਹੀਂ ਭਾਜੀ, ਬਹੁਤ ਵਧੀਆ। ਤੁਹਾਡੇ ਅੱਗੇ ਰਿਕੁਐਸਟ ਕਰਨ ਨੂੰ ਇੱਥੇ ਆਏ ਆ। ਜੇ ਬੱਚਿਆਂ ਦੀ ਖੁਸ਼ੀ ਵਿੱਚ ਸਾਡੀ ਸਾਰਿਆਂ ਦੀ ਖੁਸ਼ੀ ਆ, ਤੇ ਜੇ ਇਹਨਾਂ ਨੂੰ ਇਹ ਰਿਸ਼ਤਾ ਮਨਜ਼ੂਰ ਹੈ ਤੇ ਸਾਨੂੰ ਵੀ ਸਾਰਿਆਂ ਨੂੰ ਮਨਜ਼ੂਰ ਕਰ ਲੈਣਾ ਚਾਹੀਦਾ।
ਬਾਕੀ ਨਾ ਤੁਸੀਂ ਕੁੜੀ ਤਿੰਨਾਂ ਕੱਪੜਿਆਂ 'ਚ ਤੋਰ ਦੋ, ਮਾਲਕ ਦਾ ਦਿੱਤਾ ਬੜਾ ਕੁਝ ਆ। ਪਾਪਾ ਜੀ ਨੇ ਬੜੀ ਇਜਾਜ਼ਤ ਬਣਾਈ ਆ, ਸਾਰੇ ਇਲਾਕੇ 'ਚ ਸਾਡਾ ਸਾਰਿਆਂ ਨੂੰ ਪਤਾ ਵਾ, ਮਾਲਕ ਨੇ ਬੜਾ ਟੌਰ ਬਣਾਇਆ ਵਾ। ਚਲੋ ਜੇ ਇਹ ਦੋਵੇਂ ਰਾਜੀ ਆ ਤੇ ਸਾਨੂੰ ਇਹ ਰਿਸ਼ਤਾ, ਮੈਂ ਬੀਬੀ ਨੂੰ ਵੀ ਪੁੱਛ ਲੈਣਾ ਵਾ, ਤੁਸੀਂ ਮੁੰਡੇ ਵਾਲਾ ਵੇਖ ਲਓ, ਮੁੰਡਾ ਇਹ ਆ ਤੇ ਜਾਇਦਾਦ ਇਹਦੇ ਹਿੱਸੇ ਵਾਹਵਾ ਹੁੰਦੀ ਆ, ਪੜ੍ਹਿਆ ਲਿਖਿਆ ਵੀ ਆ। ਹੁਣ ਜੋ ਤੁਹਾਡੀ ਰਾਏ ਆ, ਤੁਸੀਂ ਦੱਸ ਦਿਓ। ਦੇਖੋ ਜੀ ਸਰਦਾਰ ਜੀ, ਹੁਣ ਨਾ ਜ਼ਮਾਨਾ ਬਦਲ ਗਿਆ, ਸਾਡੇ ਜ਼ਮਾਨੇ ਕੁਝ ਹੋਰ ਹੁੰਦੇ ਸੀ। ਹੁਣ ਜਿੱਥੇ ਕੁੜੀ ਮੁੰਡਾ ਰਾਜੀ ਆ ਤੇ ਅਸੀਂ ਕੀ ਕਰਨਾ ਵਾ, ਰਹਿਣਾ ਤੇ ਇਹਨਾਂ ਹੀ ਆ ਸਾਰੀ ਉਮਰ। ਤੇ ਸਾਨੂੰ ਹੁਣ ਪਤਾ ਲੱਗਾ ਵਾ, ਇਦਾਂ ਬਦਨਾਮੀ ਹੁੰਦੀ ਆ। ਜਿੱਦਾਂ ਮੈਨੂੰ ਪਤਾ ਲੱਗਾ ਵੀ ਇਹ ਇਹਨਾਂ ਦੀ ਚਲੋ ਦੋਸਤੀ ਆ, ਤੇ ਜੇ ਤੁਹਾਡੀ ਸਹਿਮਤੀ ਹੋਵੇ ਤੇ ਆਪਾਂ ਕੁੜੀ ਨੂੰ ਆਪਣੇ ਘਰ ਧੀ ਬਣਾ ਕੇ ਲੈ ਕੇ ਜਾਣਾ ਵਾ, ਤੁਹਾਡੀ ਧੀ ਦੇ ਰਿਸ਼ਤਾ ਲੈਣ ਲਈ। ਦੇਖੋ ਸਰਦਾਰ ਜੀ, ਅਸੀਂ ਨਾ ਬੜੀ ਆਸ ਨਾਲ ਇਹ ਤੁਹਾਡੇ ਕੋਲ ਆਏ ਆ ਇਹ ਕੁੜੀ ਦੇ ਰਿਸ਼ਤੇ ਵੱਲੋਂ।
ਸਾਨੂੰ ਭਾਈ ਸਾਨੂੰ ਮਨਜ਼ੂਰ ਹੈ ਜੀ, ਜੋ ਮਨਜ਼ੂਰ ਹੈ, ਸਾਨੂੰ ਮਨਜ਼ੂਰ ਹੈ ਜੀ।
ਮਨਜ਼ੂਰ ਆ ਨਾ ਤੁਹਾਨੂੰ? ਬੀਬੀ, ਤੁਸੀਂ ਜੋ ਕੁੜੀ ਕੋ ਪੁੱਛਣਾ ਨਾ ਹੁਣ ਪੁੱਛ ਲਿਓ, ਆਪਣੀ ਤਸੱਲੀ ਕਰ ਲਓ, ਫਿਰ ਆਪਾਂ ਸਲਾਹ ਕਰੀਏ ਅੱਗੇ ਕੀ ਕਰਨਾ। ਚੱਲ ਸ਼ਿੰਦੇ, ਤੂੰ ਵੀ ਚੱਲ, ਇਹਨਾਂ ਨੂੰ ਕਰ ਲੈਣ ਦੀ ਗੱਲ ਕੁੜੀ ਨਾਲ। ਕੁੜੀ ਨੂੰ ਬ- ਆਪਣੇ ਲਾਗੇ ਭਾਲ ਲਓ, ਕੁੜੀ ਨੂੰ ਇੱਧਰ ਭਾਲ ਕੇ ਨਾ ਤੇ ਪੁੱਛ ਲਓ ਜੋ ਪੁੱਛਣਾ ਉਹਨੂੰ ਹੁਣ।
ਨੀਤੂ, ਤੂੰ ਵੀ ਆ ਜਾ ਇੱਥੇ ਲਾਗੇ।
ਆ ਜਾ।
ਹੋਰ ਬੇਟਾ, ਕਿੰਨੀ ਕੁ ਪੜ੍ਹਾਈ ਪੜੂਈ ਕੀਤੀ ਆ?
ਮੈਂ ਗ੍ਰੈਜੂਏਸ਼ਨ ਕੀਤੀ ਹੈ, ਨਾਲੇ ਮੈਂ ਕੰਪਿਊਟਰ ਦੀ ਡਿਗਰੀ ਕੀਤੀ ਹੈ।
ਅੱਛਾ, ਹੋਰ ਫਿਰ ਘਰ ਦਾ ਕੰਮ ਕੁਮ ਕਰ ਲੈਂਦੇ ਸਾਰਾ?
ਹਾਂਜੀ। ਹਾਂਜੀ, ਮੈਂ ਸਾਰਾ ਕੰਮ ਕਰ ਲੈਂਦੀ ਹਾਂ।
ਕਿਚਨ ਦਾ ਕੰਮ ਕਰ ਲੈਂਦੇ ਆ?
ਹਾਂਜੀ, ਸਾਰਾ ਕਰ ਲੈਂਦੀ ਹਾਂ।
ਤੁਸੀਂ ਸ਼ਿੰਦੇ ਨੂੰ ਕਿੱਥੇ ਮਿਲੇ ਸੀ?
ਮੈਂ ਕਾਲਜ ਟਾਈਮ ਦੀ ਜਾਣਦੀ ਹਾਂ ਉਹਨਾਂ ਨੂੰ।
ਅੱਛਾ।
ਹਾਂਜੀ।
ਹੋਰ ਅੱਗੇ ਤੁਹਾਡਾ ਕੋਈ ਸੁਪਨਾ?
ਹੋ ਸਕੇਗਾ ਤਾਂ ਫਿਊਚਰ 'ਚ ਕੋਈ ਜੌਬ ਕਰਾਂਗੀ।
ਤੇ ਜੇ ਅਸੀਂ ਬੇਟਾ ਜੋਬ ਨਾ ਕਰਵਾਉਣੀ ਹੋਏਗੀ ਤੇ ਫੇਰ?
ਜਿੱਦਾਂ ਤੁਹਾਡੀ ਮਰਜ਼ੀ, ਮੈਂ ਉੱਦਾਂ ਕਰ ਲਾਂਗੀ।
ਠੀਕ ਆ, ਮੈਂ ਕਿਹਾ ਪੱਕਾ ਤੇ ਨਹੀਂ ਨਾ ਕਿ ਜੋਬ ਕਰਨੀ ਕਰਨੀ ਆ?
ਨਹੀਂ ਨਹੀਂ, ਜਿੱਦਾਂ ਤੁਸੀਂ ਕਹੋਗੇ।
ਕੱਲ ਨੂੰ ਕੋਈ ਜਿੱਦਬਾਜ਼ੀ ਨਾ ਕਰਿਓ।
ਨਹੀਂ ਨਹੀਂ, ਠੀਕ ਹੈ। ਹਾਂਜੀ।
ਹਾਂ, ਚਲੋ ਠੀਕ ਆ। ਚਲੋ ਉੱਠੋ ਜਰਾ ਕੁ। ਆਇਓ ਤੁਸੀਂ ਵੀ ਇੱਕ ਮਿੰਟ।
ਹਾਂ ਬੀਬੀ,
ਮੈਂ ਵੀ ਹੈ ਤੇ ਸਭ ਕੁਛ ਚੱਲ ਠੀਕ ਵਾ ਹਨਾ।
ਆਹੋ, ਕੁੜੀ ਵੀ ਸੋਹਣੀ ਆ।
ਆਹੋ, ਤੇ ਏਦਾਂ ਕਰੀਏ ਵੀ ਉਹਨਾਂ ਨੂੰ ਕਹੀਏ ਵੀ ਹੁਣ ਦੁਬਾਰਾ ਕੀ ਕਰਦੇ ਰਹਿਣਾ, ਹੁਣ ਆਏ ਤੇ ਹੈਗੇ ਆ ਤੇ ਚੁੰਨੀ ਚੜਾ ਕੇ ਲੈ ਜਾਂਦੇ ਆ।
ਹੂੰ।
ਵਧੀਆ, ਬਹੁਤ ਵਧੀਆ,
ਮੇਰੀ
ਆਹ।
ਠੀਕ ਹੈ।
ਠੀਕ ਆ।
ਮੇਰੀ ਗੱਲ ਸੁਣੋ, ਵਿਚਾਰਾ ਸਾਰੀ ਗੱਲ ਮੰਨਿਆ ਉਹਦਾ ਪਿਓ ਹੈ ਨਾ, ਤੇ ਅਸੀਂ ਇਹਦਾ ਕਿਉਂ ਖਰਚਾ ਕਰਾਉਣਾ,
ਹਾਂਜੀ ਹਾਂਜੀ।
ਹੂੰ।
ਉਹੀ ਨਾ।
ਤੇ ਜਿਹੜੀ ਅਸੀਂ ਕੋਈ ਪਾਰਟੀ ਸ਼ਾਰਟੀ ਕਰਨੀ ਆ
ਉਹ
ਆਪਣੇ ਘਰ
ਆਹੋ, ਆਪਣੇ ਘਰ ਕਰ
ਪੀਂਦਿਆਂ ਕਰ ਲਾਂਗੇ।
ਕਰਨੀ,
ਹਨਾ, ਉੱਥੇ
ਲਾਂਗੇ ਹਨਾ, ਆਪਣੇ ਘਰ ਕਰ ਲਾਂਗੇ।
ਆਪਣੇ ਘਰ ਕਰਨੀ।
ਬੁਲਾ ਕੇ ਆਪਣੇ ਕਰ ਲਾਂਗੇ ਜੋ ਸ਼ਗਨ ਵਿਹਾਰ ਆ।
ਆਹ ਹਾਂ।
ਤੇ ਮੇਰੇ ਖਿਆਲ ਉਹਨਾਂ ਮੰਨ ਜਾਣਾ, ਕਿਉਂ ਪਾਪਾ?
ਬਿਲਕੁਲ ਠੀਕ।
ਆਪਾਂ ਉਹਦੇ ਕਿਹੜੀ ਬੇਨਤੀ ਕਰਦੇ ਵੀ ਹੁਣ ਆਏ ਆ ਤੇ ਕੁੜੀ ਨੂੰ ਲੈ ਚੱਲੀਏ।
ਆਹ
ਨਹੀਂ ਨਹੀਂ, ਕੋਈ ਨਹੀਂ, ਉਹਦਾ ਬ- ਬਾਪ ਜਿਹੜਾ ਸਾਊ ਆ,
ਠੀਕ ਆ ਭਾਬੀ, ਮਨਜ਼ੂਰ ਆ ਨਾ?
ਠੀਕ ਆ।
ਉਹਨੇ ਮੰਨ ਜਾਣਾ।
ਹਾਂ
ਤੇ ਆ ਵੀਰ ਨੇ ਵੀ ਆ ਜਾਣਾ ਵਾ ਕੱਲ੍ਹ ਪਰਸੋਂ ਹਨਾ, ਤੇ ਉਹ ਆਏਗਾ ਤੇ ਫਿਰ ਨਾਲ ਹੀ ਪਾਰਟੀ ਕਰ ਲਾਂਗੇ,
ਹੂੰ। ਆਹ।
ਹਾਂ,
ਹਾਂ।
ਠੀਕ ਆ ਨਾ?
ਠੀਕ ਆ, ਠੀਕ।
ਚਲੋ ਫਿਰ ਕਰੀਏ ਪਾਪਾ ਗੱਲ ਫਿਰ।
ਠੀਕ, ਹਾਂ, ਬਿਲਕੁਲ ਕਰੋ।
ਚਲੋ ਰਾਣੋ, ਤੈਨੂੰ ਤੇ ਮੈਂ ਘਰੋਂ ਹੀ ਬੜਾ ਚਾਅ ਸੀ ਤੇ ਤੂੰ ਆਨੀ ਆ ਕੀ ਪਤਾ ਅਸੀਂ ਲੈ ਹੀ ਨਹੀਂ ਆਉਣੀ, ਤੇ ਤੂੰ ਚੁੰਨੀ ਚੰਨੀ ਲੈ ਕੇ ਆਈ ਹੈ ਨਾ, ਤੇ ਲੈ ਆ ਫਿਰ ਹੁਣ।
ਹਾਂਜੀ। ਆਹੋ। ਆਹੋ ਤੇ ਹਾਂ। ਚੱਲ ਠੀਕ ਹੈ, ਮੈਂ ਲੈ ਕੇ ਆਉਣੀ ਆ, ਤੁਸੀਂ ਬਹਿ ਜਾਓ।
ਆਹ
ਬੈਠੋ।
ਲਓ ਜੀ ਲਓ।
ਸਰਦਾਰ ਜੀ, ਇੱਕ ਬੇਨਤੀ ਆ ਤੁਹਾਡੇ ਅੱਗੇ
ਦੱਸੋ ਜੀ।
ਵੀ ਸਾਡੀ ਕੋਈ ਸ਼ਰਤ ਨਹੀਂ ਆ, ਤੇ ਆਪਾਂ ਹੁਣ ਸਾਰੇ ਟੱਬਰ ਨੇ ਸਲਾਹ ਕੀਤੀ ਆ, ਭਾਪੇ ਨਾਲ, ਬੇਬੀ ਨਾਲ, ਭਾਬੇ ਭਾਬੀ ਵੀ ਆਈ, ਉਹਦੇ ਨਾਲ ਵੀ ਸਲਾਹ ਹੋ ਗਈ ਆ, ਤੇ ਸਾਡੀ ਹੁਣ ਨਾ ਗੱਲ ਮੋੜਿਓ ਨਾ। ਅਸੀਂ ਚਾਹੁੰਦੇ ਆ ਵੀ ਨਾ ਤੁਹਾਡਾ ਕੋਈ ਖਰਚਾ ਕਰਾਈਏ, ਤੇ ਸਾਨੂੰ ਕੁੜੀ ਪਸੰਦ ਆ, ਐਵੇਂ ਬੱਲੇ ਬੱਲੇ 'ਚ ਕੀ ਲੈਣਾ ਵੀ ਉੱਥੇ ਬਰਾਤ ਲੈ ਉਹ ਲਓ, ਜੋ ਅਸੀਂ ਕਰਨਾ ਉਹ ਆਪਣੇ ਘਰ ਜਾ ਕੇ ਸ਼ਗਨ ਵਿਹਾਰ ਜੋ ਪਾਰਟੀ ਪੂਰਟੀ ਕਰ ਲਾਂਗੇ। ਤੇ ਸਾਡੀ ਬੇਨਤੀ ਹੈ ਕਿ ਸਾਨੂੰ ਕੁੜੀ ਜਿਹੜੀ ਹੈ ਨਾ, ਅਸੀਂ ਚੁੰਨੀ ਚੜਾ ਕੇ ਅੱਜ ਲੈ ਜਾਣੀ ਜੀ।
ਫਿਰ ਮੈਨੂੰ ਜੋ ਤੁਸੀਂ ਤੁਹਾਨੂੰ ਤੁਸੀਂ ਜੋ ਤੁਸੀਂ ਕਿਹਾ ਮੈਨੂੰ ਮਨਜ਼ੂਰ ਹੈ ਜੀ। ਤੁਸੀਂ ਕੁੜੀ ਅੱਜ ਹੀ ਲੈ ਜਾਓ ਮੇਰੇ ਵੱਲੋਂ, ਪਰ ਮੈਂ ਦੇ ਲੈਣੀ ਹੈ ਕੋਈ ਸਕਦਾ।
ਚਲੋ ਜੀ, ਇਹ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਕੁੜੀ ਤਿੰਨੇ ਕੱਪੜਿਆਂ 'ਚ ਖੜਨੀ ਆ। ਵਧਾਈਆਂ ਹੋਣ ਫਿਰ ਜੀ।
ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਪਾਪਾ ਜੀ ਕੁੜਮ ਬਣ ਗਏ ਤੁਸੀਂ, ਪਾਓ ਪਾਪਾ ਜੀ ਕੁੜਮ ਬਣ ਗਏ ਜੀ, ਪਾਓ ਜੱਫੀਆਂ। ਹੈਂ ਹਾਂ ਹਾਂ ਬੀਬੀ ਕਰੋ ਕਾਰ ਵਿਹਾਰ ਫਿਰ ਤੁਸੀਂ, ਹੈਂ ਤੇ
ਧੰਨਵਾਦ, ਧੰਨਵਾਦ ਜੀ, ਧੰਨਵਾਦ, thank you.
ਚਲੋ ਠੀਕ ਆ,
ਚੱਲੀਏ ਫਿਰ, ਨਿਕਲੀਏ।
ਆ ਜਾ ਪੁੱਤ।
ਭਾਜੀ, ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਵਧਾਈਆਂ ਜੀ।
ਤੁਹਾਨੂੰ ਵਧਾਈਆਂ ਭਾਜੀ ਬਹੁਤ ਬਹੁਤ।
ਵਧਾਈਆਂ।
ਦਿਓ ਪਿਆਰ ਤੁਸੀਂ ਤੇ ਚਲੀਏ।
ਚਲੋ ਉੱਠੋ ਫਿਰ।
ਚੰਗਾ ਛੰਦਿਆ, ਆ ਜਾਓ ਆ ਜਾਓ। ਨਿਰਮਲ, ਲੈ ਬੱਚਿਆਂ ਨੂੰ, ਸਾਰਾ ਕੰਮ ਮੁਕੰਮਲ ਹੋ ਗਿਆ, ਆ ਜਾਓ।
ਆ ਤੇ ਬੜੀ ਜਲਦੀ ਕੰਮ ਹੋ ਗਿਆ, ਝੱਟ ਮੰਗਣੀ ਤੇ ਫੱਟ ਵਿਆਹ।
ਚਲੋ।
ਕੋਈ ਨਹੀਂ, ਹੁਣ ਬਾਕੀ ਸ਼ਗਨ ਵਿਹਾਰ ਘਰ ਜਾ ਕੇ ਕਰਾਂਗੇ।
ਠੀਕ।
ਠੀਕ ਆ, ਉਦੋਂ ਭੰਗੜੇ ਭੰਗੜੇ ਪਾਉਣਗੇ ਫਿਰ। ਠੀਕ ਆ, ਖੁਸ਼ ਆ ਨਾ?
ਹਾਂਜੀ ਹਾਂਜੀ।
ਚੱਲ ਠੀਕ ਆ ਫਿਰ।
ਲਿਆਓ ਬੈਗ ਫੜਾ ਦਿਓ ਮੈਨੂੰ।
ਮਿਲਣਾ ਕੁੜੀਏ ਪਾਪੇ ਨਾਲ ਵੀ। ਚੰਗਾ ਜੀ। ਚਲ ਆ ਜਾ।
ਚਲੋ।
ਚੰਗਾ ਭਾਜੀ। ਬੈਠੋ ਪਾਪਾ ਜੀ।
ਚਲੋ।